ਹਾਂਜੀ, ਤੁਸੀਂ ਵੀ ਇਸ ਫੇਸ ਪੈਕ ਦੇ ਨਾਲ ਨਾ ਫੇਸ ਨੂੰ ਵਾਸ਼ ਕਰਨਾ ਸ਼ੁਰੂ ਕਰ ਦੋਵੋਗੇ ਨਾ, ਤੁਹਾਡਾ ਫੇਸ ਜਿਹੜਾ ਇੱਕਦਮ ਚਮਕਣ ਲੱਗ ਜਾਏਗਾ ਤੇ ਜਿਨ੍ਹਾਂ ਦੀਆਂ ਗੱਲ੍ਹਾਂ ਪਿਚਕੀਆਂ ਹੋਈਆਂ ਨੇ, ਅੰਦਰ ਨੂੰ ਧਸੀਆਂ ਹੋਈਆਂ ਨੇ, ਮੋਟੀਆਂ ਹੋਣੀਆਂ ਸ਼ੁਰੂ ਹੋ ਜਾਣਗੀਆਂ। ਸਕਿਨ ਅੰਦਰੋਂ ਕਲੀਨ ਹੋ ਕੇ ਸਾਰੀਆਂ ਛਾਈਆਂ, ਦਾਗ ਧੱਬੇ ਤੁਹਾਡੀਆਂ ਸਾਰੇ ਹੀ ਠੀਕ ਹੋਣੇ ਸ਼ੁਰੂ ਹੋ ਜਾਣੇ ਨੇ। ਡਰਾਈ ਸਕਿਨ ਵਾਲੇ ਵੀ ਲਗਾ ਸਕਦੇ ਨੇ, ਓਇਲੀ ਸਕਿਨ ਵਾਲੇ ਵੀ ਇਹ face wash ਨੂੰ ਲਗਾ ਸਕਦੇ ਨੇ। ਤੇ ਇਹਨੂੰ ਬਣਾਉਣਾ ਕਿੱਦਾਂ ਹੈ, ਚਲੋ ਪਹਿਲਾਂ ਤੁਹਾਡੇ ਨਾਲ ਪ੍ਰੋਸੈਸ ਜਿਹੜਾ ਉਹ ਸਾਂਝਾ ਕਰਦੀ ਹਾਂ। ਤੇ ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਨੂੰ ਜ਼ਰੂਰ ਪ੍ਰੈਸ ਕਰਿਓ, ਕਿਉਂਕਿ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚੇ। ਮੈਂ ਬਿੰਦੂ ਲੁਧਿਆਣਾ ਤੋਂ ਬਿਲੋਂਗ ਕਰਦੀ ਹਾਂ, ਤੁਹਾਡੇ ਲਈ ਸੋਹਣੇ ਸੋਹਣੇ ਟਿਪਸ ਲੈ ਕੇ ਆਉਂਦੀ ਹਾਂ। ਚਲੋ ਜੀ, ਆਪਾਂ ਸਟਾਰਟ ਕਰਦੇ ਚੱਲਦੇ ਹਾਂ ਕਿਚਨ ਵਿੱਚ, ਤੁਹਾਨੂੰ ਦੱਸਦੇ ਹਾਂ ਕਿੱਦਾਂ ਬਣਾਏ ਆ ਇਹ ਵਾਲਾ face wash. ਤੇ ਇਹਨੂੰ ਤੁਸੀਂ ਫੇਸ ਨੂੰ ਵਾਸ਼ ਕਰਕੇ ਤੇ ਆਪਣੇ ਚਿਹਰੇ ਨੂੰ ਇੱਕਦਮ ਕਲੀਨ ਕਰ ਸਕਦੇ ਹੋ, ਇੱਕਦਮ ਆਪਣਾ ਰੰਗ ਜਿਹੜਾ ਹੈ ਨਿਖਾਰ ਸਕਦੇ ਹੋ। ਬਹੁਤ ਹੀ ਆਸਾਨ ਤਰੀਕੇ ਦੇ ਨਾਲ ਬਣ ਕੇ ਰੈਡੀ ਹੋ ਜਾਂਦਾ ਹੈ। ਚਲੋ ਜੀ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਮੇਰਾ ਸੀਕ੍ਰੇਟ face wash.
ਹਾਂਜੀ, ਧਿਆਨ ਨਾਲ ਦੇਖਿਓ, ਧਿਆਨ ਨਾਲ ਸੁਣਿਓ। ਆਪਾਂ ਇਹਦੇ ਵਿੱਚ ਪਾਣਾ ਹੈ, ਪਹਿਲਾ ਚਮਚਾ ਪਾਇਆ ਇੱਕ ਭਰ ਕੇ ਮੁਲਤਾਨੀ ਮਿੱਟੀ। ਜੀ ਹਾਂ, ਮੁਲਤਾਨੀ ਮਿੱਟੀ ਦਾ। ਦੂਸਰਾ ਇਹਦੇ ਵਿੱਚ ਪਾਣਾ ਆਪਾਂ ਇੱਕ ਚਮਚਾ ਭਰ ਕੇ ਜਿਹੜੀ ਮਸਰ ਦੀ ਦਾਲ ਹੁੰਦੀ ਹੈ ਨਾ, ਘਰੇ ਪੀਸ ਲਓ, ਚਾਹੇ ਤੁਸੀਂ ਔਨਲਾਈਨ ਮੰਗਵਾ ਸਕਦੇ ਹੋ, ਠੀਕ ਹੈ। ਮਸਰ ਦੀ ਦਾਲ ਪਾ ਲਈਏ। ਤੀਜਾ ਪਾਉਣਾ ਆਪਾਂ ਬੀਟ ਰੂਟ ਦਾ ਪਾਊਡਰ, ਯਾਨੀ ਕਿ ਚੁਕੰਦਰ ਦਾ ਪਾਊਡਰ, ਸਕਿਨ ਨੂੰ ਬਹੁਤ ਹੀ ਬ੍ਰਾਈਟ ਕਰਦਾ ਹੈ ਤੇ ਲਾਈਟ ਕਰਦਾ ਹੈ। ਤੀਸਰਾ ਪਾਉਣਾ ਇੱਥੇ ਔਰੇਂਜ ਪਾਊਡਰ, ਠੀਕ ਹੈ। ਔਰੇਂਜ ਪਾਊਡਰ ਯਾਨੀ ਕਿ ਸੰਗਤਰੇ ਦਾ ਪਾਊਡਰ, ਤੁਸੀਂ ਚਾਹੇ ਤਾਂ ਘਰੇ ਸੁਕਾ ਕੇ ਪੀਸ ਕੇ ਬਣਾ ਸਕਦੇ ਹੋ, ਨਿੰਬੂ ਦੇ ਛਿਲਕਿਆਂ ਦਾ ਵੀ, ਚਾਹੇ ਔਰੇਂਜ ਦੇ ਛਿਲਕਿਆਂ ਦਾ। ਤੇ ਚੌਥਾ ਪਾਉਣਾ ਆਪਾਂ ਇੱਕ ਚਮਚ ਭਰ ਕੇ ਇੱਥੇ ਨਿੰਮ ਦਾ ਪਾਊਡਰ। ਨਿੰਮ ਦਾ ਪਾਊਡਰ ਜਿਹੜਾ ਸਾਡੇ ਸਕਿਨ ਤੇ ਪਿੰਪਲ, ਛੋਟੇ ਛੋਟੇ ਦਾਣੇ ਸਾਰਿਆਂ ਨੂੰ ਹੀ ਠੀਕ ਕਰਨ 'ਚ ਕਾਰਗਰ ਹੈ। ਤੇ ਪੰਜਵਾਂ ਪਾਇਆ ਇਹਦੇ ਵਿੱਚ ਮੇਥੀ ਦਾਣੇ ਦਾ ਪਾਊਡਰ, ਜੋ ਮੈਂ ਘਰੇ ਹੀ ਪੀਸ ਕੇ ਬਣਾ ਕੇ ਰੱਖੀ ਹੋਈ ਹੈ। ਪੰਜ ਚੀਜ਼ਾਂ ਨੂੰ ਮਿਕਸ ਕਰਕੇ ਤੁਸੀਂ ਇਸ ਤਰੀਕੇ ਨਾਲ ਤੁਸੀਂ ਸਟੋਰ ਕਰਕੇ ਕਿਸੇ ਵੀ ਡੱਬੀ ਵਿੱਚ ਰੱਖ ਲਓ। ਜਦੋਂ ਵੀ ਤੁਸੀਂ ਆਪਣਾ face wash ਕਰਨਾ ਹੋਵੇ, ਥੋੜ੍ਹਾ ਜਿਹਾ ਹੱਥ ਤੇ ਪਾਇਆ, ਉਹਨੂੰ ਗਿੱਲਾ ਕੀਤਾ ਤੇ ਚਿਹਰੇ ਨੂੰ ਵਾਸ਼ ਕਰ ਲਿਆ। ਪੰਜ ਚੀਜ਼ਾਂ ਨੇ, ਤੁਸੀਂ ਲਿਖ ਲਓ। ਅਗਰ ਤੁਹਾਨੂੰ ਸਮਝ ਨਾ ਆਵੇ, ਦੁਬਾਰਾ ਵੀਡੀਓ ਪੂਰੀ ਦੇਖ ਕੇ ਫਿਰ ਤੁਸੀਂ ਇਹ ਚੀਜ਼ਾਂ ਲਿਖ ਕੇ ਤੇ ਤੁਸੀਂ ਇਹ face wash ਤਿਆਰ ਕਰ ਲਓ।
ਹਾਂਜੀ, ਤੁਸੀਂ ਦੇਖਿਆ ਹੈ ਕਿੰਨੇ ਆਸਾਨ ਤਰੀਕੇ ਨਾਲ ਪੰਜ ਛੇ ਚੀਜ਼ਾਂ ਪਾ ਕੇ face wash ਨੂੰ ਤੁਸੀਂ ਡੱਬੀ ਭਰ ਕੇ ਨਾ ਬਣਾ ਕੇ ਰੱਖ ਲਓ, ਠੀਕ ਹੈ। ਇਹਦੇ ਨਾਲ face wash ਕਰਿਆ ਕਰੋ। ਅਸੀਂ ਹਮੇਸ਼ਾ ਇਹਦੇ ਨਾਲ ਹੀ ਮੈਂ ਕਰਦੀ ਹੁੰਦੀ ਹਾਂ, ਮੇਰੇ ਬੱਚੇ ਵੀ ਇਹਦੇ ਨਾਲ ਹੀ ਕਰਦੇ ਹੁੰਦੇ ਆ। ਮੈਂ ਕਦੀ ਵੀ ਕੈਮੀਕਲ ਵਾਲਾ face wash ਜਾਂ ਕਦੀ ਵੀ ਕੋਈ ਐਦਾਂ ਦੀ ਸਾਬਣ ਨਹੀਂ ਇਸਤੇਮਾਲ ਕੀਤੀ ਹੈਗੀ ਚਿਹਰੇ ਤੇ, ਕਿਉਂਕਿ ਉਹ ਕੈਮੀਕਲ ਵਾਲੀ ਚੀਜ਼ਾਂ ਜਿਹੜੀਆਂ ਹੁੰਦੀਆਂ ਸਾਡੀ ਸਕਿਨ ਨੂੰ ਖਰਾਬ ਕਰਦੀਆਂ, ਸਾਡੀ ਸਕਿਨ ਤੇ ਪਿਗਮੈਂਟੇਸ਼ਨ ਜਿਹੜੀ ਉਹ ਪੈਦਾ ਕਰ ਦਿੰਦੀਆਂ ਨੇ, ਸਾਡੇ ਸਕਿਨ ਤੇ ਜਿਹੜੀਆਂ ਦਾਗ ਧੱਬੇ ਬਣਦੇ ਨੇ ਉਹ ਪੈਦਾ ਕਰ ਦਿੰਦੇ, ਸਾਡੀ ਸਕਿਨ ਖਿੱਚੀ ਖਿੱਚੀ ਖੁਸ਼ਕ ਰਹਿੰਦੀ। ਉਹ ਜਿਹੜੀ ਉਹ ਕੈਮੀਕਲ ਵਿੱਚ ਚੀਜ਼ਾਂ ਹੁੰਦੀਆਂ ਨੇ, ਕੈਮੀਕਲ ਵਾਲੇ face wash ਹੁੰਦੇ ਨੇ, ਉਹਨਾਂ ਨਾਲ ਹੀ ਪ੍ਰੋਬਲਮ ਆਉਂਦੀ ਹੈ। ਤੇ ਤੁਸੀਂ ਇਹ ਵਾਲੇ, ਤੁਹਾਡੇ ਬੱਚੇ ਵੀ ਇਹ ਵਾਲਾ face wash, ਤੁਸੀਂ ਵੀ, ਖਾਸ ਕਰਕੇ ਜਿਹੜੇ ਬੱਚੇ ਹੁੰਦੇ ਨੇ ਨਾ ਚੌਦਾਂ ਪੰਦਰਾਂ ਸਾਲ ਦੀ ਏਜ ਵਿੱਚ, ਉਹਨਾਂ ਦੇ ਪਿੰਪਲਾਂ ਦੀ ਸੰਭਾਵਨਾ ਹੁੰਦੀ ਕਿ ਪਿੰਪਲ ਆਉਣੇ ਇੱਕ ਲਾਜ਼ਮੀ ਹੈ, ਠੀਕ ਹੈ, ਕਿਉਂਕਿ ਮੇਰੇ ਬੱਚਿਆਂ ਦੇ ਵੀ ਆਏ ਸੀਗੇ। ਤੇ ਇਹਦੇ ਨਾਲ ਤੁਸੀਂ face wash ਕਰਨਾ ਸ਼ੁਰੂ ਕਰ ਲਵੋ। ਤੁਸੀਂ ਕੋਈ ਵੀ ਸਾਬਣ ਨਹੀਂ ਇਸਤੇਮਾਲ ਕਰਨੀ, ਕੋਈ ਕੁਛ ਨਹੀਂ ਕਰਨਾ। ਤੁਹਾਨੂੰ ਇਹ ਹੁੰਦਾ ਕਈ ਵਾਰ ਨਾ ਹੈਬਿਟ ਪਈ ਹੁੰਦੀ, ਆਦਤ ਪਈ ਹੁੰਦੀ ਹੈ ਕਿ ਜਿੰਨਾ ਚਿਰ ਕੋਈ ਝੱਗ ਜਿਹਾ ਨਾ ਨਿਕਲੇ ਕਿਸੇ ਵੀ face wash ਵਿੱਚੋਂ ਜਾਂ ਸਾਬਣ ਵਿੱਚੋਂ, ਸਾਡਾ ਮੂੰਹ ਕਲੀਨ ਨਹੀਂ ਹੁੰਦਾ। ਇਹ ਤੁਹਾਡੀ ਗਲਤ ਫਹਿਮੀ ਹੈ। ਜਦੋਂ ਤੁਸੀਂ ਇਹਦੇ ਨਾਲ ਫੇਸ ਨੂੰ ਵਾਸ਼ ਕਰਨ ਲੱਗ ਗਏ ਨਾ, ਫਿਰ ਤੁਸੀਂ ਦੇਖਿਓ, ਤੇ ਮੈਂ ਤੁਹਾਨੂੰ ਕਰਕੇ ਵੀ ਦੱਸ ਦੇਣੀ, ਫਿਰ ਤੁਸੀਂ ਦੇਖਿਓ ਕਿ ਮਤਲਬ ਕੋਈ ਝੱਗ ਚੁੱਗ ਵਾਲੇ ਦੀ ਜ਼ਰੂਰਤ ਨਹੀਂ ਪੈਣੀ ਹੈਗੀ। ਇਹ ਵਾਲੇ ਜਿਹੜੇ face wash ਹੁੰਦੇ ਨੇ ਨਾ, ਇਹ ਜੜ੍ਹ ਤੋਂ ਅੰਦਰੋਂ ਕਲੀਨ ਕਰਦੇ ਨੇ, ਅੰਦਰ ਜਾ ਕੇ ਜਿਹੜੀਆਂ ਇਹਨਾਂ ਵਿੱਚ ਚੀਜ਼ਾਂ ਪਾਈਆਂ, ਜਿਵੇਂ ਨਿੰਮ ਪਾਈ ਹੈ, ਮੇਥੀ ਪਾਈ ਹੈ, ਉਹਦਾ ਕੌੜਾ ਅਸਰ ਜਦੋਂ ਆਪਣੇ ਸਕਿਨ ਦੇ ਅੰਦਰ ਜਾਂਦਾ ਹੈ, ਅੰਦਰ ਪਿੰਪਲਾਂ ਦਾ ਖਾਤਮਾ ਕਰਦਾ ਹੈ, ਛੋਟੇ ਛੋਟੇ ਫਿੰਸੀਆਂ, ਦਾਣੇ, ਦਾਗ ਧੱਬੇ, ਉਹਨਾਂ ਦਾ ਖਾਤਮਾ ਕਰਦਾ ਹੈ, ਉਹਨਾਂ ਨੂੰ ਇੱਕਦਮ ਅੰਦਰੋਂ ਕਲੀਨ ਕਰ ਦਿੰਦਾ ਹੈ। ਆਹ ਦੇਖੋ, ਇੰਨਾ ਕੁ ਪਾਇਆ ਸਿਰਫ ਮੈਂ ਥੋੜ੍ਹਾ ਜਿਹਾ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਜਦੋਂ ਵੀ ਸਵੇਰੇ ਸਵੇਰੇ ਫੇਸ ਨੂੰ ਵਾਸ਼ ਕਰਦੇ ਹੋ, ਠੀਕ ਹੈ, ਜਦੋਂ ਵੀ ਆਪਾਂ ਸਵੇਰੇ ਫੇਸ ਧੋਣਾ ਹੁੰਦਾ ਹੈ, ਵੈਸੇ ਤੇ ਗਰਮੀ ਗਰਮੀ ਵਿੱਚ ਨਾ ਤੁਸੀਂ ਦੋ ਤਿੰਨ ਵਾਰ ਆਪਣਾ face wash ਕਰਿਆ ਕਰੋ, ਕਿਉਂਕਿ ਪਸੀਨੇ ਦੇ ਨਾਲ ਤੁਹਾਡੀ ਜਿਹੜੀ ਸਕਿਨ ਹੈ ਇੱਕਦਮ, ਮਤਲਬ ਕਿ ਇੱਕ ਤਾਂ ਸਮੈਲ ਆਉਂਦੀ ਹੈ, ਇੱਕ ਗੰਦੀ ਗੰਦੀ ਜਿਹੀ ਹੋ ਜਾਂਦੀ ਹੈ, ਠੀਕ ਹੈ। ਆਹ ਦੇਖੋ, ਇਸ ਤਰੀਕੇ ਨਾਲ ਤੁਸੀਂ, ਦੇਖੋ ਮੈਂ ਕੁਛ ਨਹੀਂ ਲਗਾਇਆ, ਕੋਈ ਮੇਕਅਪ ਨਹੀਂ ਕੀਤਾ। ਤੁਹਾਡੇ ਮਤਲਬ ਮਨ 'ਚ ਭੁਲੇਖਾ ਹੋਵੇ ਕਿ ਮੈਂ ਕੋਈ ਕਰੀਮ ਵਗੈਰਾ ਲਗਾਈ, ਕੁਛ ਨਹੀਂ ਲਗਾਇਆ ਹੈਗਾ। ਹਾਂਜੀ, ਥੋੜ੍ਹੇ ਜਿਹੇ ਲਿਪ ਬਾਮ ਜ਼ਰੂਰ ਲਗਾਈਏ। ਤੇ ਇਹ ਦੇਖੋ, ਮੈਂ ਕਿਹਾ ਚਲੋ ਤੁਹਾਨੂੰ ਮੈਂ ਕਰਕੇ ਵੀ ਦੱਸ ਦਿੰਦੀ ਹਾਂ। ਆਹ ਦੇਖੋ, ਇਸ ਤਰੀਕੇ ਨਾਲ ਜਦੋਂ ਤੁਸੀਂ ਆਪਣਾ ਫੇਸ ਨੂੰ ਵਾਸ਼ ਕਰਨ ਲੱਗ ਗਏ ਨਾ, ਫਿਰ ਤੁਸੀਂ ਦੇਖਿਓ ਤੁਹਾਡਾ ਫੇਸ ਇੰਨਾ ਕਲੀਨ ਤੇ ਇੰਨਾ ਨੀਟ ਹੋਣਾ ਸ਼ੁਰੂ ਹੋ ਜਾਣਾ ਹੈ। ਬਹੁਤ ਹੀ ਕੰਮ ਦਾ face wash ਹੈ। ਆਹ ਦੇਖੋ, ਇਸ ਤਰੀਕੇ ਨਾਲ ਤੁਸੀਂ ਆਪਣੇ ਫੇਸ ਨੂੰ ਕਰਨਾ ਹੈ ਮਸਾਜ, ਤੁਹਾਡਾ ਰੰਗ ਵੀ ਗੋਰਾ ਹੋ ਜਾਏਗਾ। ਫੇਸ ਪੈਕ ਦਾ face pack, face wash ਦਾ face wash. ਆਹ ਦੇਖੋ, ਇਸ ਤਰੀਕੇ ਨਾਲ, ਕਿਉਂਕਿ ਇਹਦੇ ਵਿੱਚ ਜਿਹੜੀ ਆਪਾਂ ਮਸਰ ਦੀ ਦਾਲ ਪਾਈ ਹੈ, ਜਿਹਦੇ ਵਿੱਚ ਬੀਟ ਰੂਟ ਪਾਇਆ, ਤੁਹਾਡੀ ਸਕਿਨ ਨੂੰ ਨਿਖਾਰਨ ਵਿੱਚ ਬਹੁਤ ਹੀ ਕੰਮ ਆਉਂਦਾ ਹੈ। ਆਹ ਦੇਖੋ, ਆਹ ਦੇਖੋ, ਸਕਿਨ ਇੱਕਦਮ ਸਾਫ਼, ਇੱਕਦਮ ਸੁਥਰੀ ਜਿਹੀ ਹੋ ਜਾਂਦੀ ਹੈ। ਸਾਰੇ ਡਸਟ, ਸਾਰਾ ਮਤਲਬ ਕਿ ਜਿਹੜਾ ਹੁੰਦਾ ਹੈ ਨਾ ਆਪਣੇ ਚਿਹਰੇ 'ਤੇ ਕਾਲਾਪਨ ਜੰਮਿਆ ਹੁੰਦਾ, ਜਾਂ ਸਕਿਨ ਸਾਡੀ ਡੈੱਡ ਹੁੰਦੀ ਹੈ, ਜਾਂ ਇੱਦਾਂ ਲੱਗਦਾ ਵੀ ਸਾਡੀ ਸਕਿਨ ਖਰਾਬ ਹੋ ਗਈ ਹੈ, ਠੀਕ ਹੈ, ਸਾਰੇ ਹੀ ਰਿਮੂਵ ਕਰ ਦਿੰਦਾ। ਇੱਧਰ ਦੇਖੋ, ਬਹੁਤ ਹੀ ਪਿਆਰਾ ਜਿਹਾ ਗਲੋ ਆ ਜਾਂਦਾ ਹੈ। ਦੇਖੋ, ਮੈਂ ਤੁਹਾਨੂੰ ਕਰਕੇ ਵੀ ਦਿਖਾਤਾ ਕਿ ਤੁਹਾਡੇ ਮਨ 'ਚ ਡਾਊਟ ਨਾ ਰਵੇ, ਠੀਕ ਹੈ। ਨੀਚੇ ਮੈਂ ਦੋ ਬਰਤਨ ਰੱਖੇ ਹੋਏ ਨੇ ਕਿ ਬੈੱਡ ਵੀ ਖਰਾਬ ਨਾ ਹੋਵੇ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨਾ ਸਾਫ਼ ਹੋ ਗਿਆ, ਕਲੀਨ ਹੋ ਗਿਆ ਫੇਸ। ਆਹ ਦੇਖੋ, ਇਸ ਤਰੀਕੇ ਨਾਲ ਤੁਸੀਂ ਆਪਣਾ ਫੇਸ ਨੂੰ ਇਹਦੇ ਨਾਲ ਵਾਸ਼ ਕਰਨਾ ਸ਼ੁਰੂ ਕਰ ਦਿਓ। ਬਹੁਤ ਹੀ ਪਿਆਰਾ ਫੇਸ ਹੋ ਜਾਂਦਾ ਹੈ, ਬਹੁਤ ਹੀ ਇੱਕਦਮ ਨਿਖਾਰ 'ਚ ਆਉਣਾ ਸ਼ੁਰੂ ਹੋ ਜਾਂਦਾ ਹੈ। ਤੇ ਤੁਸੀਂ ਵੀ ਇਹ ਵਾਲਾ face wash ਬਣਾ ਕੇ ਰੱਖ ਲਵੋ, ਸਟੋਰ ਕਰਕੇ ਰੱਖ ਲਵੋ। ਜਦੋਂ ਵੀ ਤੁਸੀਂ ਆਪਣਾ face wash ਕਰਦੇ ਹੋ, ਉਦੋਂ ਹੀ ਮਤਲਬ ਕਿ ਥੋੜ੍ਹਾ ਜਿਹਾ ਹੱਥ 'ਤੇ ਪਾਇਆ, ਗਿੱਲਾ ਕੀਤਾ ਤੇ ਆਪਣੇ ਚਿਹਰੇ 'ਤੇ ਇਸ ਤਰੀਕੇ ਨਾਲ ਸਾਫ਼ ਕਰ ਲਿਆ, ਠੀਕ ਹੈ। ਥੋੜ੍ਹਾ ਜਿਹਾ ਪਾਉਣਾ, ਸਿਰਫ ਥੋੜ੍ਹਾ ਜਿਹਾ ਪਾਉਣਾ, ਮਤਲਬ ਕਿ ਜ਼ਿਆਦਾ ਵੀ ਨਹੀਂ ਆ, ਚੌਥਾਈ ਹਿੱਸਾ, ਜਿਵੇਂ ਚਮਚੇ ਦਾ ਚੌਥਾਈ ਹਿੱਸਾ ਹੁੰਦਾ, ਉਨਾ ਕੁ ਆਪਣੇ ਹੱਥ 'ਤੇ ਪਾਓ, ਗਿੱਲਾ ਕਰੋ ਤੇ ਇਸ ਤਰੀਕੇ ਨਾਲ ਫੇਸ ਨੂੰ ਆਪਣੇ ਨੂੰ ਸਾਫ਼ ਕਰ ਲਓ, ਠੀਕ ਹੈ। ਤੇ ਦੂਜਾ ਮੈਂ ਕੀ ਕਰਦੀ ਹੁੰਦੀ ਹਾਂ, ਸਾਡੇ ਘਰੇ ਐਲੋਵੀਰਾ ਜੈਲ ਦਾ ਪੌਦਾ ਮੈਂ ਗਮਲੇ 'ਚ ਲਗਾਇਆ ਹੋਇਆ ਹੈ। ਤੇ ਅਗਰ ਤੁਹਾਨੂੰ ਲੱਗੇ ਨਾ ਕਿ ਸਾਡੀ ਸਕਿਨ ਜ਼ਿਆਦਾ ਖਰਾਬ ਹੈ, ਤੇ ਉਸ ਤੋਂ ਬਾਅਦ ਤੁਸੀਂ face wash ਕਰਨ ਤੋਂ ਬਾਅਦ ਤੁਸੀਂ ਨਾ ਐਲੋਵੀਰਾ ਦੀ ਜੈਲ ਦੀ ਨਾ ਇਸ ਤਰੀਕੇ ਨਾਲ ਮਸਾਜ ਜ਼ਰੂਰ ਕਰਿਆ ਕਰੋ। ਆ ਦੇਖੋ, ਜਿਨ੍ਹਾਂ ਦੀ ਜ਼ਿਆਦਾ ਡੈਡ ਸਕਿਨ ਹੈ, ਜ਼ਿਆਦਾ ਖਰਾਬ ਹੈ ਨਾ, ਉਹ ਸਕਿਨ ਜਿਹੜੀ ਤੁਹਾਡੀ ਠੀਕ ਹੋਣੀ ਸ਼ੁਰੂ ਹੋ ਜਾਏਗੀ ਤੇ ਤੁਹਾਡੀ ਸਕਿਨ ਜਿਨ੍ਹਾਂ ਦੀ ਪਤਲੀ ਸਕਿਨ ਹੈ ਨਾ, ਮੋਟੀ ਹੋਣੀ ਸ਼ੁਰੂ ਹੋ ਜਾਵੇਗੀ। ਕਿਉਂਕਿ ਪਤਲੀ ਸਕਿਨ ਜਿਹੜੀ ਹੁੰਦੀ ਹੈ, ਇੱਕ ਕਮੈਂਟ ਆਇਆ ਸੀਗਾ ਦੀਦੀ ਦਾ ਕਿ ਉਹਨਾਂ ਦੀ ਸਿਸਟਰ ਹੈ, ਕਹਿੰਦੀ ਉਹਨਾਂ ਨੂੰ ਪੰਦਰਾਂ ਸਾਲ ਹੋ ਗਏ ਨੇ ਕੈਮੀਕਲ ਵਾਲੀਆਂ ਜਿਹੜੀਆਂ ਟਿਊਬਾਂ ਹੁੰਦੀਆਂ ਨੇ ਉਹ ਇਸਤੇਮਾਲ ਕਰਦੇ ਆ ਤੇ ਉਹਨਾਂ ਦੀ ਸਕਿਨ ਇੰਨੀ ਖਰਾਬ ਹੋ ਚੁੱਕੀ ਹੈ ਕਿ ਉਹ ਹੁਣ ਨਾ ਪਛਤਾਉਂਦੇ ਨੇ ਤੇ ਰੋਣ ਲੱਗ ਜਾਂਦੇ ਨੇ ਵੀ ਮੇਰੀ ਸਕਿਨ ਖਰਾਬ ਹੋ ਗਈ ਹੈ, ਵੀ ਪਤਲੀ ਹੋ ਗਈ ਹੈ। ਪਹਿਲਾਂ ਤੁਸੀਂ ਆਪਣੇ ਕੈਮੀਕਲ ਵਾਲੀਆਂ ਕਰੀਮਾਂ ਛੱਡੋ, ਉਸ ਤੋਂ ਬਾਅਦ ਤੁਸੀਂ ਆਪਣੀ ਸਕਿਨ ਤੇ ਜਿੱਦਾਂ ਮੈਂ ਤੁਹਾਨੂੰ ਕਹਿ ਰਹੀ ਹਾਂ ਨਾ, ਇਹ ਵਾਲੇ face wash ਜਿਹੜੇ ਨੇ ਇੱਦਾਂ ਬਣਾ ਕੇ ਇਹਦੇ ਨਾਲ face wash ਕਰਿਆ ਕਰੋ ਤੇ ਜਿਹੜੀ ਇਹ ਵਾਲੇ ਐਲੋਵੇਰਾ ਦੀ ਇਹ ਵਾਲੀ ਲੀਵ ਹੁੰਦੀ ਹੈ ਨਾ, ਇਹਦੇ ਨਾਲ ਮਸਾਜ ਸ਼ੁਰੂ ਕਰ ਦਿਓ ਕਰਨੀ। ਤੁਹਾਡੀ ਸਕਿਨ ਜਿਹੜੀ ਪਤਲੀ ਹੋ ਗਈ ਨਾ ਟਿਊਬਾਂ ਨਾਲ, ਉਹ ਜਿਹੜੀ ਮੋਟੀ ਹੋਣੀ ਸ਼ੁਰੂ ਹੋ ਜਾਵੇਗੀ। ਉਹ ਸਕਿਨ ਦੇ ਵਿੱਚ ਇੱਕ ਨਵਾਂ ਜਿਹਾ ਜਿਵੇਂ ਹੁੰਦਾ ਨਾ, ਮੰਨ ਲਓ ਕੋਈ ਪੌਦੇ 'ਚ ਨਵੀਆਂ ਕਲੀਆਂ ਖਿਲਦੀਆਂ ਨੇ, ਇਸ ਤਰੀਕੇ ਨਾਲ ਤੁਹਾਡਾ ਨਵਾਂ ਜਿਹਾ ਹੀ ਅਸਰ ਹੋਣਾ ਸ਼ੁਰੂ ਹੋ ਜਾਣਾ, ਨਵੀਂ ਸਕਿਨ ਜਿਹੜੀ ਤੁਹਾਡੀ ਉਹ ਹੋ ਹੋਣੀ ਸ਼ੁਰੂ ਹੋ ਜਾਣੀ ਹੈ, ਸਕਿਨ ਮੋਟੀ ਮੋਟੀ ਸ਼ੁਰੂ ਹੋ ਜਾਣੀ ਹੋਣੀ। ਤੇ ਫਿਰ ਤੁਹਾਡੇ ਆਪਣੇ ਆਪ ਹੀ ਜਿਹੜੀ ਪਿਗਮੈਂਟੇਸ਼ਨ ਦੀ ਪ੍ਰੋਬਲਮ ਹੈ, ਛਾਈਆਂ ਦੀ ਪ੍ਰੋਬਲਮ ਹੈ ਜਾਂ ਟਿਊਬਾਂ ਦੇ ਨਾਲ ਤੁਹਾਡੀ ਸਕਿਨ ਖਰਾਬ ਹੋ ਚੁੱਕੀ ਹੈ, ਸਾਰੀ ਹੀ ਠੀਕ ਹੋਣੀ ਸ਼ੁਰੂ ਹੋ ਜਾਵੇਗੀ। ਤੇ ਆ ਤੁਸੀਂ ਦੇਖ ਸਕਦੇ ਹੋ ਕਿੰਨੇ ਅੱਛੇ ਤਰੀਕੇ ਦੇ ਨਾਲ ਆਪਾਂ ਕਲੀਨ ਕਰ ਲਿਆ ਚਿਹਰੇ ਨੂੰ। ਚਿਹਰਾ ਤੁਸੀਂ ਦੇਖ ਸਕਦੇ ਹੋ ਕਿੰਨਾ ਗਲੋ ਜਿਹਾ ਆ ਗਿਆ ਨਾ। ਇੰਨੇ ਕੁ face wash ਦੇ ਨਾਲ ਹੀ ਦੇਖੋ ਇੰਨਾ ਗਲੋ ਆ ਗਿਆ। ਤੁਸੀਂ ਜਦੋਂ ਤੁਸੀਂ ਇਹ ਵਾਲਾ face wash ਕਰਨ ਲੱਗ ਗਏ ਨਾ, ਤੁਹਾਨੂੰ ਖੜ੍ਹ ਖੜ੍ਹ ਕੇ ਲੋਕ ਪੁੱਛਣਗੇ ਕਿ ਤੁਸੀਂ ਕਿਹੜਾ face wash ਇਸਤੇਮਾਲ ਕਰਦੇ, ਕੀ ਚਿਹਰੇ ਤੇ ਲਗਾਉਂਦੇ ਹੋ, ਕਿ ਤੁਹਾਡੇ ਚਿਹਰੇ ਦੀ ਚਮਕ ਜਿਹੜੀ ਹੈ ਵੱਖਰੀ ਜਿਹੀ ਨਜ਼ਰ ਆ ਰਹੀ ਹੈ, ਠੀਕ ਹੈ। ਕੋਈ ਵੀ ਤੁਸੀਂ ਇੰਨਾ ਮੇਕਅਪ ਨਾ ਵੀ ਕੀਤਾ ਹੋਵੇਗਾ, ਕੋਈ ਵੀ ਕੁਛ ਨਹੀਂ ਕੀਤਾ ਹੋਵੇਗਾ, ਨੈਚੁਰਲ ਹੀ ਗਲੋ ਕਰੇਗੀ, ਨੈਚੁਰਲ ਹੀ ਖੂਬਸੂਰਤੀ ਤੁਹਾਡੀ ਜਿਹੜੀ ਸਾਰਿਆਂ ਨੂੰ ਇੱਕਦਮ ਅਟਰੈਕਟਿਵ ਕਰੇਗੀ ਆਪਣੇ ਵੱਲ, ਇੱਕਦਮ ਮਤਲਬ ਕਿ ਨਾ ਲੋਕ ਹੈਰਾਨ ਹੋ ਜਾਣਗੇ ਵੀ ਕਿੰਨੀ ਸੋਹਣੀ ਸਕਿਨ ਹੈ, ਠੀਕ ਹੈ। ਸਾਰੇ ਤੁਹਾਨੂੰ ਮੁੜ ਮੁੜ ਕੇ ਦੇਖਣਗੇ ਕਿ ਸਕਿਨ ਬਹੁਤ ਸੋਹਣੀ ਹੈ, ਚਮਕਾਂ ਮਾਰ ਰਹੀ ਹੈ, ਠੀਕ ਹੈ। ਤੇ ਇਹ ਵਾਲੇ face wash ਤੁਸੀਂ ਬਣਾ ਕੇ ਰੱਖ ਲਵੋ। ਇਹ ਵਾਲੇ ਪਾਊਡਰ ਜਿਹੜੇ ਹੁੰਦੇ ਨੇ ਨਾ, ਜਿਹੜੇ ਮੈਂ ਤੁਹਾਨੂੰ ਸਾਰੇ ਹੀ ਦੱਸੇ ਨੇ, ਆਨਲਾਈਨ ਇਹ ਮਿਲ ਜਾਂਦੇ ਨੇ ਮੀਸ਼ੋ ਤੋਂ ਨਾ, ਤੁਹਾਨੂੰ ਇੱਕ ਸੌ ਵੀਹ ਤੀਹ ਰੁਪਏ ਦੇ ਵਿੱਚ ਛੇ ਸੱਤ ਪੈਕ 'ਚ ਮਿਲ ਜਾਣਗੇ। ਇਕੱਠੇ ਮੰਗਾ ਕੇ ਰੱਖ ਲਓ ਤੇ ਤੁਸੀਂ ਆਪਣਾ ਜਿਹੜਾ ਇਹ ਕਰ ਸਕਦੇ ਹੋ, ਕਿਉਂਕਿ ਆਪਾਂ ਬਣਾ ਨਹੀਂ ਸਕਦੇ ਪਾਊਡਰ, ਕਈਆਂ ਨੂੰ ਇਹ ਹੁੰਦਾ। ਮੈਂ ਤਾਂ ਬਣਾ ਕੇ ਰੱਖੇ ਵੀ ਹੋਏ ਨੇ, ਔਰੇਂਜ ਪਾਊਡਰ ਵੀ ਬਣਾ ਕੇ ਰੱਖਿਆ ਹੋਇਆ, ਮਸਰ ਦੀ ਦਾਲ ਜਿਹੜੀ ਉਹ ਵੀ ਪੀਸ ਕੇ ਰੱਖੀ ਹੋਈ ਹੈ, ਔਰ ਮੇਥੀ ਦਾਣਾ ਉਹ ਵੀ ਪੀਸ ਕੇ ਰੱਖ ਲੈਂਦੀ ਹਾਂ, ਮਤਲਬ ਕਿ ਨਿੰਮ ਜਿਹੜੀ ਹੁੰਦੀ ਪੱਤੇ ਸੁਕਾ ਲੈਂਦੀ ਹਾਂ। ਕਈਆਂ ਨੂੰ ਆਲਸ ਹੁੰਦਾ, ਨਹੀਂ ਕਰ ਸਕਦੇ। ਔਨਲਾਈਨ ਤੁਸੀਂ ਇਹ ਪੰਜ ਛੇ ਪੈਕ 'ਚ ਮੰਗਾ ਕੇ ਤੇ ਆਪਣੇ ਤੁਸੀਂ ਲਿਆ ਕੇ ਆਪਣਾ ਫੇਸ ਪੈਕ, face wash ਬਣਾ ਕੇ ਰੱਖ ਲਓ ਤੇ ਆਪਣੀ ਸਕਿਨ ਦੀ ਇਸ ਤਰੀਕੇ ਨਾਲ ਗਰਮੀ ਦੇ ਵਿੱਚ ਕੇਅਰ ਕਰੋ ਤੇ ਤੁਹਾਡੀ ਸਕਿਨ ਜਿਹੜੀ ਇੱਕਦਮ ਬ੍ਰਾਈਟ ਤੇ ਇੱਕਦਮ ਨਿਖਰ ਜਾਏਗੀ। ਜਦੋਂ ਤੁਸੀਂ ਬਾਹਰੋਂ ਆਉਂਦੇ ਕਿਤੇ, ਜਦੇ ਹੱਥ ਤੇ ਪਾਇਆ, ਥੋੜ੍ਹਾ ਜਿਹਾ ਗਿੱਲਾ ਕੀਤਾ ਤੇ ਆਪਣੇ ਫੇਸ ਤੇ ਲਗਾ ਲਿਆ, ਫੇਸ ਨੂੰ ਤੁਸੀਂ ਸਾਫ਼ ਕੀਤਾ ਤੇ ਫੇਸ ਇੱਕਦਮ ਗੋਰਾ ਚਿੱਟਾ ਤੇ ਇੱਕਦਮ ਕਲੀਨ ਹੋ ਜਾਵੇਗਾ, ਠੀਕ ਹੈ ਜੀ। ਚਲੋ ਜੀ, ਮੈਂ ਮਸਾਜ ਵੀ ਕਰ ਲਈ ਹੈ, ਹੁਣ ਮੈਂ ਤੁਹਾਡੇ ਤੋਂ ਲੈਣੀ ਇਜਾਜ਼ਤ। ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੀ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਨਾ, ਕਿੱਦਾਂ ਲੱਗਾ ਇਹ ਵਾਲਾ face wash. ਤੇ ਚਲੋ ਜੀ, ਮੈਂ ਹੁਣ ਨਾ ਚਿਹਰੇ ਨੂੰ ਵਾਸ਼ ਕਰਦੀ ਹਾਂ। ਵਾਸ਼ ਕਰਨ ਤੋਂ ਬਾਅਦ ਫਿਰ ਮੈਂ ਐਲੋਵੇਰਾ ਜੈਲ ਲਗਾ ਲਵਾਂਗੀ, ਦੂਸਰੀ ਜਿਹੜੀ ਮਾਰਕੀਟ ਵਾਲੀ ਹੈ, ਕਿਉਂਕਿ ਕੰਮਕਾਰ ਕਰਨੇ ਨੇ ਧੁੱਪ ਵਿੱਚ ਤੇ ਫਿਰ ਧੁੱਪ ਦਾ ਅਸਰ ਸਕਿਨ ਤੇ ਨਹੀਂ ਜਾਂਦਾ ਹੈਗਾ, ਠੀਕ ਹੈ। ਤੇ ਬਹੁਤ ਵਧੀਆ ਫੇਸ ਪੈਕ, ਤੁਸੀਂ ਜ਼ਰੂਰ ਇਸਤੇਮਾਲ ਕਰਨਾ, ਜ਼ਰੂਰ ਲਗਾਉਣਾ। ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ ਨਾਲ ਤੇ ਮੈਂ ਤੁਹਾਨੂੰ ਅੱਜ ਇੱਕ ਬਹੁਤ ਵਧੀਆ ਚੀਜ਼ ਹੋਰ ਦੱਸਾਂਗੀ। ਤੇ ਵੀਡੀਓ ਵੱਧ ਤੋਂ ਵੱਧ ਲਾਈਕ, ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਫਿਰ ਮਿਲਦੇ ਹਾਂ ਜੀ, ਬਾਏ।